ਕੁਝ ਮਿੱਤਰ ਇੱਥੇ ਕਹਿ ਰਹੇ ਨੇ ਜੀ, ਰਾਜੀਵ ਕੁਮਾਰ ਜੀ ਵੀ ਕਹਿ ਰਹੇ ਨੇ ਕਿ ਸੰਨੀ, ਜਿਹੜਾ ਆਪਾਂ ਸੰਦੀਪ ਸਿੰਘ ਸੰਨੀ ਦੀ ਗੱਲ ਕਰ ਰਹੇ ਹਾਂ, ਕਹਿੰਦੇ ਉਹਦੇ ਭਰਾ ਨੂੰ ਵਾਰਿਸ ਪੰਜਾਬ ਦੇ ਵੱਲੋਂ ਕਹਿੰਦੇ ਚੋਣ ਲੜਨ ਵਾਸਤੇ ਅੱਗੇ ਲਿਆਂਦਾ ਜਾ ਸਕਦਾ ਹੈ।
ਵੇਖੋ, ਕੱਲ ਮੈਂ ਵੀ ਤਰਸੇਮ ਸਿੰਘ ਦੇ ਕੁਝ ਬਿਆਨਾਤ ਸੁਣੇ ਆ, ਠੀਕ ਹੈ ਨਾ ਜੀ?
ਜੀ।
ਇੱਕ ਤੇ ਉਹਨਾਂ ਨੇ ਇਨਕਾਰ ਕੀਤਾ ਕਿ ਭਾਜਪਾ ਨਾਲ ਜਾਣ ਦੀ ਜਿਹੜੀ ਸਾਡੀ ਐਵੇਂ ਗੱਲ ਉਡਾਈ ਜਾ ਰਹੀ ਆ, ਉਹ ਨਿਰਮੂਲ ਆ ਬਿਲਕੁਲ।
ਜੀ।
ਦੂਜਾ ਕਿ ਉਹਨਾਂ ਨੇ ਕਿਹਾ ਕਿ ਬੀਬੀ ਖਾਲੜਾ ਜੀ ਇਸ ਵੇਲੇ ਹੈਗੇ ਨੇ ਵਿਦੇਸ਼ ਦੇ ਵਿੱਚ।
ਹੂੰ।
ਉਹਨਾਂ ਦੀ ਟੀਮ ਵੱਲੋਂ ਪਹਿਲਾਂ ਹੀ ਆਪਣੇ ਸਾਹਮਣੇ, ਮਤਲਬ ਕਿ ਮੈਨੂੰ ਕਨਫਰਮ ਕੀਤਾ ਗਿਆ ਕਿ ਨਹੀਂ ਲੜਨਾ ਸੀ ਇਲੈਕਸ਼ਨ।
ਜੀ।
ਉਹਨਾਂ ਨੇ ਕਿਹਾ ਕਿ ਜੇ ਬੀਬੀ ਖਾਲੜਾ ਇਲੈਕਸ਼ਨ ਨਹੀਂ ਲੜਨਗੇ ਤਾਂ ਅਸੀਂ ਕੋਈ ਦੂਸਰਾ ਚਿਹਰਾ ਫਿਰ ਲਿਆਵਾਂਗੇ।
ਹੂੰ।
ਹੁਣ ਦੂਸਰੇ ਚਿਹਰੇ ਦੀ ਕੱਲ ਦੀ ਚਰਚਾ ਸੰਦੀਪ ਸਿੰਘ ਸੰਨੀ ਦੀ ਸੀ, ਉਸ ਤੋਂ ਬਾਅਦ ਉਹਦੇ ਬ੍ਰਦਰ ਦੀ ਆ ਗਈ।
ਜੀ।
ਠੀਕ ਹੈ ਨਾ ਜੀ? ਹੁਣ ਦੇਖੋ, ਵਾਰਸ ਪੰਜਾਬ ਦੇ, ਮੈਂ ਤੁਹਾਨੂੰ ਵਾਰ-ਵਾਰ ਕਹਿੰਦਾ ਸੀਗਾ, ਇੱਕ ਤੇ ਇੱਕ ਗੱਲ ਮੇਰੀ ਨੋਟ ਡਾਊਨ ਕਰ ਲਿਓ, ਮੈਂ ਤੁਹਾਨੂੰ ਵਾਰ-ਵਾਰ ਕਹਿੰਦਾ ਕਿ ਹਰੀਕੇ ਪੁਲ ਤੋਂ ਲੈ ਕੇ ਤੇ ਗੁਰਦਾਸਪੁਰ ਤੱਕ, ਬਟਾਲੇ ਤੋਂ ਤੱਕ ਤੇ ਖਾਸ ਤੌਰ ਤੇ ਫਤਿਹਗੜ੍ਹ ਚੂੜੀਆਂ ਤੱਕ ਤੇ ਖਾਸ ਤੌਰ ਤੇ ਲਾ ਲਓ ਕਿ ਇਹਨਾਂ ਦੀ ਜਿਹੜੀ ਜਥੇਬੰਦੀ ਆ ਉਹਦਾ ਪ੍ਰਭਾਵ ਰਹੇਗਾ।
ਹੂੰ।
ਉਹ ਕਿੰਨਾ ਰਹੇਗਾ ਮੈਂ ਕੁਝ ਕਹਿ ਨਹੀਂ ਸਕਦਾ।
ਜੀ।
ਪ੍ਰਭਾਵ ਰਹੇਗਾ, ਮਤਲਬ ਕਿ ਇਹ ਤੇ ਤੁਸੀਂ ਮੰਨ ਕੇ ਚੱਲੋ ਕਿ ਅੰਮ੍ਰਿਤਪਾਲ ਸਿੰਘ ਦਾ ਪ੍ਰਭਾਵ ਰਹਿਣ ਵਾਲਾ ਹੈ ਮਾਝੇ ਪੱਟੀ ਦੇ ਵਿੱਚ ਤੇ ਖਾਸ ਤੌਰ ਤੇ ਮਾਝਾ ਪੱਟੀ ਆਪਾਂ ਕਹਿ ਲਈਏ।
ਹੂੰ। ਜੀ ਜੀ ਬਿਲਕੁਲ।
ਹੁਣ ਉਹ ਤੋਂ ਅਗਲੀ ਗੱਲ ਕਿ ਜੋ ਤਰਨਤਾਰਨ ਦੇ ਵਿੱਚ ਪ੍ਰਭਾਵ ਹੈ ਤੇ ਤਰਨਤਾਰਨ ਦਾ ਜਿਹੜਾ ਸਮੀਕਰਨ ਆ ਉਹ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਤਨਜ਼ੀਮ ਦੇ ਫੈਸਲੇ ਦੇ ਆਲੇ ਦੁਆਲੇ ਘੁੰਮਦਾ ਹੈ ਜੀ, ਕਿ ਉਹ ਬਿਲਕੁਲ ਚਿਹਰਾ ਕਿਹੜਾ ਆਏਗਾ, ਕਿਉਂਕਿ ਦੇਖੋ ਯਕਦਮ ਜਿਵੇਂ ਤੁਸੀਂ ਸੰਦੀਪ ਸਿੰਘ ਸੰਨੀ ਦੀ ਚਰਚਾ ਕਰਦੇ ਹੋ ਤਾਂ ਫਿਰ ਕੁਝ ਚੀਜ਼ਾਂ ਜਿਹੜੀਆਂ ਬਦਲਣਗੀਆਂ ਵੀ ਨਾ, ਤਾਂ ਕਿਤੇ ਨਾ ਕਿਤੇ ਕਹਿ ਲਓ ਕਿ ਜਿੱਦਾਂ ਆਪਾਂ ਦੇਖਦੇ ਹਾਂ ਗੋਲਬੰਦੀ ਹੋਣੀ ਸਟਾਰਟ ਹੋ ਜਾਂਦੀ ਹੈ ਨਾ।
ਹੂੰ। ਹਾਂ ਬਿਲਕੁਲ, ਉਹਦੇ ਚਿਹਰਾ ਕਿਹੜਾ ਆਉਂਦਾ ਹੈ। ਹੂੰ। ਜੀ ਜੀ।
ਜੇ ਸਿੱਖ ਵੋਟ ਗੋਲਬੰਦੀ ਕਰੇਗੀ ਤਾਂ ਬਰਾਬਰ ਦੂਜੇ ਪਾਸੇ ਵੀ ਗੋਲਬੰਦੀ ਹੋਏਗੀ।
ਜੀ। ਹੂੰ।
ਤਾਂ ਗੋਲਬੰਦੀ ਕਿਹੜੇ ਨੂੰ ਫਾਇਦਾ ਦਿੰਦੀ ਹੈ, ਕਿਹੜੇ ਨੂੰ ਨੁਕਸਾਨ ਕਰਦੀ ਹੈ, ਇਹ ਬਾਅਦ ਦੀਆਂ ਗੱਲਾਂ।
ਦਿੰਦੀ ਹੈ, ਕਿੱਧਰ ਨੁਕਸਾਨ ਹੁੰਦਾ ਹੈ। ਜੀ।
ਸੋ ਇਸ ਕਰਕੇ ਆਪਾਂ ਕਨਫਰਮ ਤਾਂ ਨਹੀਂ, ਮੈਂ ਐਵੇਂ ਕਹਾਂ ਕਿਸੇ ਦਾ ਨਾਂ ਨਹੀਂ ਹੈ ਵੀ ਆਪਾਂ ਕਹਿ ਲਈਏ ਕਿ ਉਹਨਾਂ ਨੇ ਕਨਫਰਮ ਕੀਤਾ।
ਹੂੰ।
ਬਾਕੀ ਆਪਾਂ ਫਿਰ ਗੱਲਬਾਤ ਕਰ ਲਵਾਂਗੇ ਕਿ ਉਹਨਾਂ ਨੇ ਗੱਲ ਕੀਤੀ ਹੈ ਸੰਦੀਪ ਸਿੰਘ ਸੰਨੀ ਦੀ ਫੈਮਿਲੀ ਨਾਲ ਕਿ ਜਾਂ ਹਾਲੇ ਚਰਚਾਵਾਂ ਹੀ ਨੇ, ਤੇ ਉਹਨਾਂ ਦੇ ਕੈਂਡੀਡੇਟ ਤੋਂ ਬਾਅਦ ਹੀ ਇਲੈਕਸ਼ਨ ਖੁੱਲ ਜਾਏਗਾ, ਕਿਉਂਕਿ ਇਲੈਕਸ਼ਨ ਅਨਾਉਂਸ ਤੇ ਹੋ ਜਾਣਾ 2-4 ਦਿਨ ਤੱਕ, ਹਾਰਡਲੀ ਕਹਿ ਲਓ ਕਿ ਸੋਮ ਮੰਗਲਵਾਰ ਤੱਕ ਹੋ ਜਾਏਗਾ।
ਜੀ। ਹਾਂ ਬਿਲਕੁਲ ਜੀ। ਹੂੰ।
ਠੀਕ ਹੈ ਨਾ ਜੀ? ਇਲੈਕਸ਼ਨ ਤਰਨ ਤਾਰਨ ਵਾਲਾ ਖੁੱਲ ਜਾਏਗਾ, ਪਰ ਇਹ ਮੈਦਾਨ ਉਦੋਂ ਭਖੇਗਾ ਜਦੋਂ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਉਮੀਦਵਾਰ ਐਲਾਨਿਆ ਜਾਏਗਾ।
ਬਿਲਕੁਲ।
ਫਿਰ ਆਪਾਂ ਨੂੰ ਪਤਾ ਲੱਗ ਜਾਏਗਾ ਕਿ ਉਸ ਉਮੀਦਵਾਰ ਦਾ ਵਜ਼ਨ ਕਿੰਨਾ ਹੈ, ਬਰਾਬਰ ਜਿਹੜੇ ਤੁੱਲਦੇ ਆ ਉਹਨਾਂ 'ਚ ਕਿੰਨਾ ਕੁ ਦਮ ਆ, ਸਾਰਾ ਫਿਰ ਇਲੈਕਸ਼ਨ ਜਿਹੜਾ ਸਾਫ਼ ਹੋਣਾ ਸਟਾਰਟ ਹੋ ਜਾਏਗਾ ਜੀ।
ਹੂੰ। ਹਾਂ, ਬਿਲਕੁਲ ਬਿਲਕੁਲ। ਹਾਂ, ਪ੍ਰਵਾਨ ਲੋਕਾਂ ਨੂੰ ਕਿਹੜਾ ਕਿੰਨਾ ਕੁ ਹੋ ਸਕਦਾ, ਉਸ ਤੋਂ ਬਾਅਦ ਥੋੜ੍ਹਾ ਜਿਹਾ ਸਮਝ ਆਏਗੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਦਰੁਸਤ ਹੈ ਗੱਲ।
ਜੀ। ਸ਼ੁਕਰੀਆ, ਮਿਹਰਬਾਨੀ ਦੋਸਤੋ, ਧੰਨਵਾਦ ਤੁਹਾਡਾ ਸਾਰਿਆਂ ਦਾ, ਸਵਾਗਤ ਹੈ ਜੀ। ਪ੍ਰੋਗਰਾਮ ਨੂੰ ਸ਼ੇਅਰ ਕਰਦੇ ਚਲੋ। ਦੋਸਤੋ, ਗੱਲਬਾਤ ਆਪਾਂ ਜ਼ਰੂਰ ਕਰਦੇ ਹਾਂ, ਜਿਹੜੀ ਗੱਲ ਤੁਸੀਂ ਕਰ ਰਹੇ ਹੋ ਮੋਦੀ ਸਾਹਿਬ ਦੇ 84 ਵਾਲੇ ਬਿਆਨ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ। ਤੇ ਇੱਕ ਦੋ ਦੋਸਤ ਜਿਹੜੇ ਆ BSF ਦੀਆਂ ਕੰਪਨੀਆਂ ਜਿਹੜੀਆਂ ਲਾਈਆਂ 50, ਉਹਦੇ ਤੇ ਸਵਾਲ ਕਰ ਰਹੇ ਨੇ। ਉਹਦੇ ਵੈਸੇ ਗੱਲਬਾਤ ਹੋ ਚੁੱਕੀ ਸੀ ਪਰਸੋਂ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਸੀ ਤੇ ਆਪਾਂ ਇਸ ਤੇ ਗੱਲਬਾਤ ਕਰਦੇ ਹਾਂ। ਪਰ ਉਸ ਤੋਂ ਪਹਿਲਾਂ ਅਕਾਲੀ ਦਲ ਦੀ, ਕਾਂਗਰਸ ਦੀ ਗੱਲਬਾਤ ਹੋ ਰਹੀ ਹੈ ਤੇ ਥੋੜ੍ਹੀ ਜਿਹੀ ਗੱਲ ਆਪਾਂ।